ਚੈਨਲ ਦੇਖ ਰਹੇ ਮੇਰੇ ਸਾਰੇ ਹੀ ਸਤਿਕਾਰਯੋਗ ਭੈਣਾਂ ਨੂੰ, ਭਰਾਵਾਂ ਨੂੰ, ਬਜ਼ੁਰਗਾਂ ਨੂੰ ਮਾਣ ਅਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਪਹੁੰਚੇ ਹਾਂ ਸਾਡਾ ਪਿੰਡ, ਜੋ ਅੰਮ੍ਰਿਤਸਰ ਦੇ ਵਿੱਚ ਵਾਹਗਾ ਬਾਰਡਰ ਵਾਲੀ ਸਾਈਡ ਤੇ ਤੇਰਾਂ ਚੌਦਾਂ ਕਿਲੋਮੀਟਰ ਦੂਰ ਹੈ। ਇਹ ਦੇਖਣ ਲਈ ਅਸੀਂ ਪਹੁੰਚੇ ਹੋਏ ਹਾਂ। ਅੱਜ ਤੁਹਾਨੂੰ ਦਿਖਾਉਣੀ ਆ, ਇਹ ਗੇਟ ਤੋਂ ਹੁੰਦੀ ਆ ਐਂਟਰੀ। ਆਹ ਦੇਖੋ, ਬੱਚਿਆਂ ਦੇ ਝੂਲਣ ਲਈ ਝੂਟੇ ਝੂਲੇ ਲੱਗੇ ਹੋਏ ਨੇ। ਆਹ ਦੇਖੋ, ਜਿਹੜਾ ਪਹਿਲਾਂ ਪਿੰਡਾਂ ਦੇ ਵਿੱਚ, ਪੁਰਾਣੇ ਸਮੇਂ ਦੇ ਵਿੱਚ ਪਿੰਡਾਂ ਦੇ ਵਿੱਚ ਜਾਦੂਗਰ ਆਉਂਦੇ ਹੁੰਦੇ ਸੀ ਪਿੰਡਾਂ ਦੇ ਵਿੱਚ। ਆਹ ਦੇਖੋ, ਵੀਰ ਜਾਦੂ ਦਾ ਸ਼ੋਅ ਦਿਖਾ ਰਿਹਾ, ਦਿਖਾਉਣੀ ਆ, ਆਜੋ। ਕਿਸੇ ਸਕੂਲ ਦੇ ਬੱਚੇ। ਆਹ ਦੇਖੋ, ਦੇਖੋ ਕਿੱਡਾ ਵੱਡਾ ਮੰਜਾ ਬਣਿਆ ਹੋਇਆ, ਪੂਰਾ ਪਰਿਵਾਰ ਇਹਦੇ ਉੱਪਰ ਸੈੱਟ ਹੋ ਸਕਦਾ। ਆਜੋ ਤੁਹਾਨੂੰ ਦਿਖਾਉਣੀ ਆ। ਇੱਥੇ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ। ਆਹ ਦੇਖੋ, ਚਾਟੀ ਦੇ ਵਿੱਚ ਲੱਸੀ ਰਿੜਕੀ ਜਾ ਰਹੀ ਆ। ਸਤਿ ਸ਼੍ਰੀ ਅਕਾਲ ਜੀ। ਆਹ ਦੇਖੋ, ਪੁਰਾਣੇ ਭਾਂਡੇ, ਬਰਤਨ ਵਗੈਰਾ ਪਏ ਨੇ। ਪਹਿਲਾਂ ਇਹੋ ਜਿਹੇ ਟੀਵੀ ਹੁੰਦੇ ਸੀ, ਸਾਰਾ ਕੁਝ ਪੁਰਾਣਾ ਹੈਗਾ। ਆਹ ਦੇਖੋ, ਇੱਧਰ ਵੀ ਉਹ ਦੇਖੋ ਕਿੱਡੇ ਪਿੱਤਲ ਦੇ ਭਾਂਡੇ ਨੇ। ਅੱਜ ਤੁਹਾਨੂੰ ਦਿਖਾਉਣੀ ਆ, ਭੈਣਾਂ ਮੱਕੀ ਦੀ ਰੋਟੀ ਬਣਾਉਂਦੀਆਂ ਨੇ। ਆਹ ਦੇਖੋ, ਮਸ਼ੀਨ ਖੜੀ ਆ ਹੱਥਾਂ ਨਾਲ ਗੇੜਨ ਵਾਲੀ, ਇਹ ਬੰਦ ਕੀਤੀ ਹੋਈ ਆ ਤਾਂ ਕਿ ਕਿਸੇ ਦੇ ਸੱਟ ਫੇਟ ਨਾ ਲੱਗ ਜੇ। ਆਹ ਦੇਖੋ, ਮੇਰੀ ਭੈਣ ਪਾਥੀਆਂ ਪੱਥ ਪੱਥ ਕੰਧਾਂ ਉੱਪਰ ਲਗਾ ਰਹੀ ਆ। ਆ ਇੱਧਰ ਭੈਣਾਂ ਸੇਵਾ ਚ ਲਾਉਂਦੀਆਂ ਨੇ ਲੰਗਰ ਦੀ। ਹਾਂ ਭੈਣੇ, ਸਤਿ ਸ੍ਰੀ ਅਕਾਲ। ਆਹ ਦੇਖੋ, ਇਹ ਮੱਕੀ ਦੀ ਰੋਟੀ ਤੇ ਸਾਗ, ਜਿੰਨੀ ਮਰਜ਼ੀ ਰੋਟੀਆਂ ਖਾਓ, ਸਾਗ ਲਓ, ਭੈਣਾਂ ਸੇਵਾ ਲਈ ਹਾਜ਼ਰ ਨੇ। ਸਾਰਾ ਹੀ ਇੱਥੇ ਆਹ ਦੇਖੋ, ਇਮਾਰਤ ਆ ਜਿਹੜੀ ਕੱਚੀ ਆ, ਕੱਚੀ ਆ ਸਾਰਾ ਕੁਝ। ਆਹ ਦੇਖੋ, ਪਹਿਲਾਂ ਹੁਣ ਦੇ ਬੱਚਿਆਂ ਨੂੰ ਨਹੀਂ ਪਤਾ, ਪਹਿਲਾਂ ਪੀਚੋ ਖੇਡਦੇ ਸੀ। ਆਹ ਪੀਚੋ ਬਣਾਈ ਹੋਈ ਆ। ਆਹ ਦੇਖੋ, ਬਣੇ ਹੋਏ ਨੇ ਨੌ ਦਸ। ਅੱਗੇ ਪਿੰਡਾਂ ਦੇ ਵਿੱਚ ਫਿਲਮ ਦਿਖਾਉਣ ਲਈ ਆਉਂਦੇ ਹੁੰਦੇ ਸੀ। ਆ ਸਾਡੇ ਅੰਕਲ ਜੀ ਬੈਠੇ ਨੇ, ਇਹ ਫਿਲਮ ਦਿਖਾਉਂਦੇ ਨੇ। ਅੱਗੇ ਆਏ ਅੱਖ ਜੀ ਲਾ ਕੇ ਨਹੀਂ ਸੀ ਦੇਖਦੇ ਹੁੰਦੇ।
ਹੁਣ ਇਹ ਦਿਖਾਉਂਦੇ ਨੇ। ਬੱਚਿਆਂ ਨੂੰ ਇੱਥੇ ਲੈ ਕੇ ਜ਼ਰੂਰ ਆਉਣਾ ਚਾਹੀਦਾ, ਕਿਉਂਕਿ ਬੱਚਿਆਂ ਨੂੰ ਪੁਰਾਣੀਆਂ ਚੀਜ਼ਾਂ ਦਾ, ਪੁਰਾਣੇ ਸਾਡੇ ਕਲਚਰ ਦਾ ਨਹੀਂ ਪਤਾ ਹੈਗਾ। ਇੱਥੇ ਪੂਰਾ ਜਿਹੜਾ ਪੁਰਾਣਾ ਕਲਚਰ ਆ, ਸਾਰਾ ਸੰਭਾਲ ਕੇ ਰੱਖਿਆ ਹੋਇਆ। ਆਹ ਦੇਖੋ, ਘੜਿਆਂ ਦੇ ਨਾਲ ਕਿੰਨੀ ਸੋਹਣੀ ਡਿਜ਼ਾਈਨਿੰਗ ਹੋਈ ਹੋਈ ਆ। ਇੱਧਰ ਜੇ ਕਿਸੇ ਨੇ ਕੱਪੜੇ ਵਗੈਰਾ ਲੈਣੇ ਨੇ, ਫੁਲਕਾਰੀਆਂ ਇੱਧਰੋਂ ਮਿਲਦੀਆਂ ਨੇ। ਆਹ ਸਾਡੀਆਂ ਭੈਣਾਂ ਬੈਠੀਆਂ ਨੇ। ਭੈਣ, ਸਤਿ ਸ਼੍ਰੀ ਅਕਾਲ ਜੀ।
ਅੱਜ ਵੇਖੋ ਅੰਦਰ ਆ ਗਈ ਮੈਂ।
ਆਹ ਦੇਖੋ ਮੇਰੀਆਂ ਭੈਣਾਂ ਨਾ, ਜਿਹਨੂੰ ਚੁਟਕੀ ਵਾਲੀਆਂ ਸੇਵੀਆਂ, ਮੈਂ ਵੀ ਵੀਡੀਓ ਪਾਈ ਸੀ, ਕਈ ਦਿਨ ਹੋ ਗਏ, ਚੁਟਕੀ ਵਾਲੀਆਂ ਸੇਵੀਆਂ ਦੀ। ਭੈਣਾਂ ਚੁਟਕੀ ਵਾਲੀਆਂ ਸੇਵੀਆਂ ਵੱਟਦੀਆਂ ਨੇ, ਮਹਿੰਦੀ ਦੀ ਸੇਵਾ ਵੀ ਕਰਦੀਆਂ ਨੇ। ਆ ਬਜ਼ੁਰਗ ਮਾਤਾ ਬਿਮਾਰ ਹੈ, ਇਹ ਸੁੱਤੇ ਪਏ ਨੇ, ਇਹਨਾਂ ਦਾ ਹਜੇ ਹਾਲ ਚਾਲ ਨਹੀਂ ਪੁੱਛਣਾ। ਆਹ ਦੇਖੋ, ਇੱਧਰ ਚੱਕੀ ਚੱਲਦੀ ਆ, ਕਿਉਂਕਿ ਬੱਚਿਆਂ ਨੂੰ ਨਹੀਂ ਪਤਾ ਵੀ ਚੱਕੀ ਕੀ ਹੁੰਦੀ ਆ। ਆਹ ਦੇਖੋ, ਚੱਕੀ ਚੱਲਦੀ ਆ। ਸਾਰਾ ਕੁਝ ਇਹਨਾਂ ਨੇ ਸੰਭਾਲ ਕੇ ਰੱਖਿਆ ਹੋਇਆ। ਗਊ ਮਾਤਾ ਦੀ ਤਸਵੀਰ ਲੱਗੀ ਹੋਈ ਆ। ਆਂਟੀ, ਸਤਿ ਸ਼੍ਰੀ ਅਕਾਲ ਜੀ। ਆਹ ਸਾਡੇ ਆਂਟੀ ਨੇਗੇ, ਇਹ ਬਾਜਰੇ ਦੀ ਖਿਚੜੀ ਦੀ ਸੇਵਾ ਨਿਭਾਉਂਦੇ ਨੇ। ਜਿਹਨੇ ਵੀ ਖਿਚੜੀ ਖਾਣੀ ਆ, ਖਾ ਸਕਦਾ, ਦੇਸੀ ਘਿਓ ਪਾ ਕੇ ਦਿੰਦੇ ਨੇ। ਬਿਲਕੁਲ ਸੱਚ ਐ ਜਾਪਦਾ ਜਿਵੇਂ ਸੱਚਮੁੱਚ ਮੱਝ ਖੜੀ ਹੋਵੇ। ਦੇਖੋ, ਭੈਣਾਂ ਜਿਹੜੀ ਧਾਰ ਕੱਢਦੀ ਆ। ਦੇਖੋ, ਆਹ ਦੇਖੋ, ਇੱਥੇ ਚਰਖਾ ਕੱਤ ਕੇ ਦਿਖਾਇਆ ਜਾ ਰਿਹਾ। ਅੱਜ ਕੱਲ ਇਹ ਜਿਹੜਾ ਸਾਡਾ ਸੱਭਿਆਚਾਰ ਦਾ ਇੱਕ ਹਿੱਸਾ ਸੀ, ਇਹ ਰਸਮ ਜਿਹੜੀ ਅਲੋਪ ਹੀ ਹੋ ਚੁੱਕੀ ਆ। ਆਹ ਦੇਖੋ, ਅੱਜ ਕੱਲ ਦੀਆਂ ਕੁੜੀਆਂ ਨੂੰ ਤੰਦ ਨਹੀਂ ਕੱਢਣਾ ਆਉਂਦਾ। ਚੱਲ ਬਈ, ਜਾਂਦੇ ਆ ਅਸੀਂ ਤਾਂ ਊਠ ਤੇ, ਊਠ ਦੀ ਸਵਾਰੀ। ਦੇਖੋ, ਪੁਰਾਣੇ ਸਮੇਂ ਦੇ ਵਿੱਚ ਬਾਲਟੀ ਦੇ ਨਾਲ ਐਵੇਂ ਪਾਣੀ ਕੱਢਿਆ ਜਾਂਦਾ ਸੀ। ਆਹ ਦੇਖੋ, ਕਿੰਨੇ ਦਿਲ ਖਿੱਚਵੇਂ ਸੀਨ ਨੇ ਇੱਥੋਂ ਦੇ। ਬੱਚਿਆਂ ਨੂੰ ਲੈ ਕੇ ਆਓ ਤਾਂ ਕਿ ਉਹਨਾਂ ਨੂੰ ਸਾਡੇ ਪੁਰਾਣੇ ਰੀਤੀ ਰਿਵਾਜ, ਪੁਰਾਣਾ ਸੱਭਿਆਚਾਰ ਆ ਚੇਤੇ ਰਹੇ। ਕੱਟ ਲਾ ਹੁਣ। ਲਾੜਾ ਬਰਾਤ ਚੜ੍ਹਦਾ ਘੋੜੀ ਤੇ। ਹੂੰ ਦੇਖੋ, ਤੁਹਾਨੂੰ ਇੱਧਰ ਵੀ ਦਿਖਾਉਣੀ ਆ।
ਪੁਰਾਣਾ ਸੱਭਿਆਚਾਰ ਇਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਸੰਭਾਲ ਕੇ ਰੱਖਿਆ ਹੋਇਆ। ਦੇਖੋ ਦੇਖੋ। ਹਾਂਜੀ ਭੈਣ ਜੀ, ਸਤਿ ਸ੍ਰੀ ਅਕਾਲ। ਇੱਥੋਂ ਮਿਲਦੇ ਨੇ ਜਿਨ੍ਹਾਂ ਨੂੰ ਹੁਣ ਪੌਪਕਾਰਨ ਕਹਿਣ ਲੱਗ ਗਏ, ਅਸੀਂ ਤਾਂ ਇਹਨਾਂ ਨੂੰ ਮੱਕੀ ਦੀਆਂ ਖਿੱਲਾਂ ਕਹਿੰਦੇ ਸੀ।
ਸਹੀ ਗੱਲ ਹੈ।
ਹਾਂਜੀ, ਧੰਨਵਾਦ ਜੀ। ਹਾਂਜੀ, ਸਾਡੇ ਪਿੰਡ ਦਾ ਅੰਦਰਲਾ ਸੀਨ ਮੈਂ ਤੁਹਾਨੂੰ ਦਿਖਾ ਚੁੱਕੀ ਹਾਂ। ਇੱਥੋਂ ਦਾ ਖਾਣਾ ਬੜਾ ਸਾਫ਼ ਸੁਥਰਾ ਮਿਲਦਾ। ਸਾਢੇ ਅੱਠ ਸੌ ਰੁਪਈਆ ਟਿਕਟ ਹੈ। ਰਾਤ ਦੇ ਦਸ ਵਜੇ ਤੱਕ ਇਹ ਜਿਹੜਾ ਸਾਡਾ ਪਿੰਡ ਹੈ ਦੇਖਣ ਲਈ ਖੁੱਲ੍ਹਾ ਰਹਿੰਦਾ। ਤੁਸੀਂ ਆਪਣੇ ਬੱਚਿਆਂ ਨੂੰ ਲੈ ਕੇ ਇੱਥੇ ਜ਼ਰੂਰ ਆਓ। ਮੈਨੂੰ ਕਮੈਂਟਾਂ ਦੇ ਵਿੱਚ ਦੱਸਿਓ ਕਿ ਤੁਹਾਨੂੰ ਸਾਡੀ ਵੀਡੀਓ ਕਿਹੋ ਜਿਹੀ ਲੱਗੀ। ਵੀਡੀਓ ਨੂੰ ਕਰ ਦਿਓ ਲਾਈਕ ਤੇ ਸ਼ੇਅਰ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।